ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ jalandhar ਦੇ ਵਿੱਚ ਸਾਡੀ ਇੰਡਸਟਰੀ ਦੇ ਲੈਜੈਂਡ ਪੂਰਨ ਸ਼ਾਹਕੋਟੀ ਜੀ, ਕਿਉਂਕਿ ਅ, ਜਦੋਂ ਆਪਾਂ ਗਾਇਕੀ ਦੀ ਗੱਲ ਕਰਦੇ ਹਾਂ, ਜੇ ਉੱਧਰ ਪਾਕਿਸਤਾਨ ਦੀ ਲਹਿੰਦੇ ਚ ਤੇ ਚੜ੍ਹਦੇ Punjab ਦੀ ਗੱਲ ਹੁੰਦੀ ਹੈ, ਜੇ ਉੱਧਰ ਨੁਸਰਤ ਸਾਹਿਬ ਨੂੰ ਯਾਦ ਕੀਤਾ ਜਾਂਦਾ, ਤਾਂ ਇੱਥੇ ਜਿਹੜੇ ਮੇਨ ਘਰਾਣੇ ਆ, ਵਡਾਲੀ ਬ੍ਰਦਰ ਹੈ ਜਾਂ ਪੂਰਨ ਸ਼ਾਹਕੋਟੀ ਜੀ ਹੈ, ਜਿਹੜੇ ਬਹੁਤ ਵੱਡਾ ਸਰਮਾਇਆ ਸੀ ਸਾਡੇ Punjab ਦਾ, ਸਾਡੀ ਗਾਇਕੀ ਦਾ, ਜਿਨ੍ਹਾਂ ਨੇ ਹੰਸਰਾਜ ਹੰਸ ਵਰਗੇ ਤੇ ਮਾਸਟਰ ਸਲੀਮ ਵਰਗੇ ਹੀਰੇ ਸਾਡੀ ਇੰਡਸਟਰੀ ਨੂੰ ਦਿੱਤੇ ਹੈ। ਬਹੁਤ ਵੱਡਾ ਘਾਟਾ ਉਹਨਾਂ ਦੇ ਜਾਣ ਨਾਲ, ਪਰ ਅੱਜ ਆਪਾਂ ਖੁਸ਼ਕਿਸਮਤੀ ਵੀ ਹੈ ਸਾਡੀ ਕਿ ਇੱਦਾਂ ਦੇ ਹੀਰੇ, ਇੱਦਾਂ ਦੇ ਫਨਕਾਰ ਸਾਡੇ Punjab ਦੀ ਧਰਤੀ ਦੇ ਵਿੱਚ ਪੈਦਾ ਹੋਏ ਹੈ, ਜਿਨ੍ਹਾਂ ਦੀ ਗਾਇਕੀ, ਜਿਨ੍ਹਾਂ ਦਾ ਘਰਾਨਾ, ਜਿਨ੍ਹਾਂ ਨੇ ਜੋ ਹੀਰੇ ਪੈਦਾ ਕੀਤੇ ਆ, ਜਦੋਂ ਤੱਕ Punjabi ਸੰਗੀਤ ਨੇ ਰਹਿਣਾ ਉਦੋਂ ਤੱਕ ਉਹਨਾਂ ਦੀ ਬਣਾਈਆਂ ਹੋਈਆਂ ਧੁਨਾਂ, ਉਹਨਾਂ ਦੇ ਸ਼ਾਗਿਰਦ ਅੱਗੇ ਹਮੇਸ਼ਾ ਹੀ Punjabi ਮਾਂ ਬੋਲੀ ਦੀ ਸੇਵਾ ਕਰਦੇ ਰਹਿਣਗੇ। ਔਰ ਜਦੋਂ ਤੱਕ Punjabi ਸੰਗੀਤ ਨੇ ਜਿੰਦਾ ਰਹਿਣਾ, ਉਹਨਾਂ ਦੀ ਬਣਾਈਆਂ ਹੋਈਆਂ ਤਰਜ਼ਾਂ, ਉਹਨਾਂ ਦੇ ਬੋਲ ਤੇ ਉਹਨਾਂ ਦਾ ਘਰਾਨਾ ਹਮੇਸ਼ਾ ਅਮਰ ਰਹੂਗਾ। ਆਪਾਂ ਬਲੈਸਡ ਹਾਂ ਕਿ ਇੱਦਾਂ ਦੇ ਹੀਰੇ ਸਾਡੀ ਇੰਡਸਟਰੀ 'ਚ ਪੈਦਾ ਹੋਏ ਹੈ ਤੇ ਤੁਸੀਂ ਸਾਰੇ ਇੱਥੇ ਅੱਜ ਪਹੁੰਚੇ ਹੋ ਦੁੱਖ ਦੀ ਘੜੀ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਤੁਹਾਡਾ ਵੀ ਦਿਲ ਤੋਂ ਧੰਨਵਾਦ ਆ।